ਸੋ ਇਹ ਘਰ ਹੈ ਜਿੱਥੇ ਅ, ਜਿਹੜਾ ਜਦੋਂ ਬਲਾਸਟ ਹੁੰਦਾ ਵਾ ਤਾਂ ਇਹ ਘਰ ਦੇ ਜਿਹੜੇ ਦਰਾਰ ਵੀ ਆ ਗਈ ਆ। ਸੋ ਆਪਾਂ ਗੱਲਬਾਤ ਕਰਦੇ ਬਜ਼ੁਰਗ ਨਾਲ, ਜਿਸ ਤਰੀਕੇ ਨਾਲ ਗੱਲਬਾਤ ਕਰਕੇ ਉਹਨਾਂ ਨੇ ਦੱਸਿਆ। ਸੋ ਇਹ ਬਜ਼ੁਰਗਾਂ ਦਾ ਘਰ ਹੈ ਜਿੱਥੇ ਤਰੇੜਾਂ ਆ ਗਈਆਂ। ਵੱਡਾ ਅ, ਜਿਹੜਾ ਧਮਾਕਾ ਹੁੰਦਾ, ਜਦੋਂ ਅ, ਕਮਰਿਆਂ ਦੇ ਸ਼ੀਸ਼ੇ ਟੁੱਟ ਜਾਂਦੇ ਆ ਤਾਂ ਉਸ ਤੋਂ ਬਾਅਦ ਤਰੇੜਾਂ ਜਿਹੜੀਆਂ ਵਾ ਉਹ ਆ ਜਾਂਦੀਆਂ ਵਾ। ਸੋ ਅ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ। ਇਹ ਘਰ ਆ। ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਇਹ ਜਦੋਂ ਧਮਕ ਪੈਂਦੀ ਆ ਤਾਂ ਇਹ ਜਿਹੜੇ ਲੈਂਟਰ ਤੱਕ ਡਿੱਗਣ ਦੀ ਨੌਬਤ ਆ ਸਕਦੀ ਸੀ, ਕਿਉਂ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਨਾਲ ਲੈਂਟਰ ਜਿਹੜਾ ਵਾ ਉਹ ਡਿੱਗਣ ਤੱਕ ਦੀ ਨੌਬਤ ਜਿਹੜੀ ਆ ਗਈ ਹੈ। ਤਸਵੀਰਾਂ ਗੁਰਦਾਸਪੁਰ ਦੇ ਸਰਹੱਦੀ ਅ, ਜ਼ਿਲ੍ਹੇ ਅ, ਦੇ ਪਿੰਡ ਅ, ਛਿਛਰੇ ਦੀਆਂ ਵਾ, ਜਿੱਥੇ ਬਹੁਤ ਵੱਡਾ ਧਮਾਕਾ ਹੋਇਆ।
ਹੱਦ ਭੈਣੀ ਹੱਦ ਭੈਣੀ ਮੀਆਂ ਖਾਂ ਦੀ ਹੈ।
ਹਾਂਜੀ। ਅੱਛਾ,
ਸਾਡੇ ਡੇਰੇ ਦੀ ਹੱਦ ਭੈਣੀ ਮੀਆਂ ਹੈ ਛਿਛਰੇ ਜਾਂ ਹੱਦ ਭੈਣੀ ਮੀਆਂ ਖਾਂ ਦੀ ਹੈ।
ਠੀਕ ਹੈ। ਹੂੰ।
ਤੇ ਇਹ ਦੋ ਜਿਹੜੇ ਨੇ ਭੈਣੀ ਮੀਆਂ ਖਾਂ ਦੀ ਜ਼ਮੀਨ ਚੋਂ ਡਿੱਗੇ।
ਫਿਰ ਤੁਸੀਂ ਤੁਸੀਂ ਤ- ਜਦੋਂ ਜਦੋਂ ਬ- ਧਮਾਕ ਜਦੋਂ ਧਮਾਕਾ ਹੋਇਆ ਫਿਰ ਤੁਹਾਨੂੰ ਕਿੱਦਾਂ ਪਤਾ ਲੱਗਿਆ ਵੀ ਧਮਾਕੇ ਹੋ ਰਿਹਾ? ਇਹ ਫਿਰ ਹਿੱਲ ਗਿਆ ਘਰ?
ਹਿੱਲਿਆ ਚੰਗਾ। ਅਸੀਂ ਤਾਂ ਪਹਿਲਾਂ ਸੁੱਤੇ ਹਾਂ, ਮੁੜ ਕੇ ਜਦੋਂ ਜਾ ਕੇ ਉੱਠੇ ਹਾਂ ਤੇ ਇੱਧਰ ਤਾਂ ਸਾਰੇ ਲਿਸ਼ਕ ਹੀ ਲਿਸ਼ਕ, ਦੂਰ ਤੱਕ ਲਿਸ਼ਕ ਪਈ।
ਹੂੰ।
ਤੇ ਅਸੀਂ ਤੇ ਸਮਝਣਾ ਵੀ ਸਾਡੇ ਘਰ ਨੂੰ ਅੱਗ ਲੱਗ ਗਈ ਹੈ।
ਹੂੰ।
ਤੇ ਨਿਆਣੇ ਰੋਣ ਡਿਆ ਪਏ।
ਹੂੰ।
ਫੇਰ ਅਸੀਂ ਬਾਹਰ ਨੂੰ ਭੱਜੇ, ਅੰਦਰ ਹਾਂ ਅਸੀਂ।
ਹੂੰ।
ਤੇ ਇੰਨਾ ਧਮਾਕਾ ਆਇਆ ਵੀ ਐਡਾ ਧਮਾਕਾ ਕਦੇ ਜ਼ਿੰਦਗੀ ਨਹੀਂ ਵੇਖਣਾ, ਜ਼ਬਰਦਸਤ, ਜਿਸ ਤਰ੍ਹਾਂ ਬਿਜਲੀ ਸ਼ਮਾਨੀ ਕੜਕਦੀ ਉਹ ਤੋਂ ਹੀ ਵੱਧ।
ਹੂੰ।
ਨਿਆਣੇ ਰੋਣ ਡਿਆ ਪਏ, ਮੈਂ ਕਿਹਾ ਚੁੱਪ ਕਰੋ, ਇਹਨਾਂ ਨੂੰ ਚੁੱਪ ਕਰਾਇਆ।
ਹੂੰ।
ਤੇ ਇਸ ਕਰਕੇ ਦੋ ਐ ਸਾਈਡ ਤੇ ਡਿੱਗੇ ਨੇ ਸਾਡੇ ਤੇ, ਇੱਕ- ਇੱਕ ਆਹ ਬਿਲਕੁਲ ਇੱਕ ਆਪਣਾ ਇੱਕ ਕਿੱਲੇ ਤੇ ਆ, ਅਗਲਾ ਤਿੰਨਾਂ ਕਿੱਲਿਆਂ ਦੇ ਆ, ਇੱਧਰ ਵੀ ਤਿੰਨਾਂ ਤਿੰਨਾਂ ਕਿੱਲਿਆਂ ਦੇ ਆ।
ਹੂੰ।
ਦੋ ਬੰਬ ਚਾਰ ਡਿੱਗੇ ਨੇ ਤੇ ਟੋਏ ਜਿਹੜੇ ਨੇ ਉਹ ਚਾਰ ਪਏ ਨੇ, ਅਹ ਬੰਬ ਪੰਜ ਡਿੱਗੇ ਨੇ ਤੇ ਚਾਰ ਟੋਏ ਪਏ ਨੇ, ਦੋ ਇੱਕ ਇੱਕ ਟੋਏ 'ਚ ਦੋ ਬੰਬ ਪਏ ਨੇ।
ਹੂੰ। ਜਿਹੜਾ ਵੱਡਾ ਟੋਆ?
ਹਾਂ, ਵੱਡਾ ਟੋਆ ਜਿਹੜਾ ਅੱਠ ਫੁੱਟ ਦਾ। ਹਾਂਜੀ, ਤੇ ਧਮਾਕਾ ਤੇ ਕੋਈ ਗੱਲ ਕਰਨ ਵਾਲੀ ਨਹੀਂ।
ਬਿਲਕੁਲ। ਮੈਂ ਹੂੰ ਇੱਕ ਵਾਰ ਪਰਿਵਾਰ ਜਿਹੜਾ ਵਾ ਉਹ ਸਦਮੇ ਚ।
ਅਸੀਂ ਤਾਂ ਨਾ ਸਾਡੀ ਕੋਠੀ ਗਈ ਉਸ ਟਾਈਮ ਤੇ। ਹਾਂ, ਮਤਲਬ ਮਤਲਬ ਪਰਿਵਾਰ ਇੱਕ ਵਾਰ ਘਬਰਾ ਗਿਆ ਸਾਰਾ ਕੇ, ਬਹੁਤ ਜ਼ਿਆਦਾ ਘਬਰਾ ਗਿਆ।
ਮੈਂ ਇੱਕ ਵਾਰ ਆਪਣੇ ਸਹਿਯੋਗੀ ਨੂੰ ਕਹਾਂਗਾ ਇੱਕ ਵਾਰ ਦੁਬਾਰਾ ਤਸਵੀਰਾਂ ਦਿਖਾਈ ਜਾਣ ਵੀ ਕਿਸ ਤਰੀਕੇ ਨਾਲ ਰੂਹ ਕੰਬਾਉਣਾ ਹਾਦਸਾ ਹੋ ਸਕਦਾ ਸੀਗਾ, ਕਿਉਂਕਿ ਸ਼ੁਕਰ ਰਿਹਾ ਰੱਬ ਦਾ, ਰੱਬ ਦਾ ਸ਼ੁਕਰਗੁਜ਼ਾਰ ਹੈ ਉਹ ਲੋਕ ਜਿਹੜੇ ਅ, ਬਿਲਕੁਲ ਇਸ ਸਮੇਂ ਅ, ਸੌਖੀ ਵਸ ਰਹੇ ਆ, ਕਿਉਂਕਿ ਇਹ ਤੁਸੀਂ ਦੇਖ ਸਕਦੇ ਹੋ ਲੈਂਟਰ ਕਿਸ ਤਰੀਕੇ ਦੇ ਨਾਲ ਚਿੱਪਰਾਂ ਜਿਹੜੀਆਂ ਲੱਥ ਕੇ ਥੱਲੇ ਡਿੱਗੀਆਂ ਵਾ ਤੇ ਕਿਸੇ ਵੇਲੇ ਵੀ ਕੋਈ ਵੀ ਨੁਕਸਾਨ ਹੋ ਸਕਦਾ ਸੀ। ਹਾਂਜੀ, ਇੱਧਰ ਵੀ ਅ, ਜਿਹੜਾ ਨੁਕਸਾਨਿਆ ਗਿਆ, ਇਹ ਰਸੋਈ ਆ ਤੇ ਰਸੋਈ ਦੇ ਵੀ ਜਿਹੜੇ ਆ ਤਰੇੜਾਂ ਆਈਆਂ।
ਇੱਧਰ ਇੱਕ ਪਲੇਟ ਪਈ ਆਹ ਵੇਖੋ, ਵਿੱਚੋਂ ਵਿੱਚੋਂ ਲੱਭਣ ਡਿਆ ਵੀ ਜਿਹੜਾ ਵਿੱਚੋਂ ਵਿੱਚੋਂ
ਇਹ ਇਹ ਤੁਸੀਂ ਖੁਦ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਜਿਹੜੀ ਬਿਲਕੁਲ ਅ, ਤਰੇੜਾਂ ਜਿਹੜੀਆਂ ਉਹ ਇੱਕਦਮ ਪਈਆਂ ਵਾ ਧਮਾਕੇ ਦੀ ਆਵਾਜ਼ ਤੋਂ ਬਾਅਦ।
ਧਮਾਕਾ ਜ਼ਬਰਦਸਤ ਧਮਾਕਾ।
ਇੱਕਦਮ ਇੰਝ ਹੋਇਆ ਵੀ ਜਿੱਦਾਂ ਬਿਜਲੀ ਕੜਕ ਕੇ ਸਾਨੂੰ ਉੱਤੇ ਪੈ ਗਈ। ਮੈਂ ਇੱਥੇ ਬਰਾਂਡੇ ਸੁੱਤੀ ਹਾਂ, ਇਹ ਵੀ ਲਾਗੇ ਸੁੱਤੇ, ਮੈਂ ਬੱਚੇ ਅੰਦਰ ਨੇ।
ਹੂੰ।
ਮੈਂ ਫਟਾਫਟ ਇਹਨਾਂ ਤੇ ਜਾ ਕੇ ਤੇ ਰੋਣ ਲੱਗ ਪਈ।
ਹੂੰ। ਹੂੰ।
ਇਹ ਵੀ
ਚਲੋ ਰੋਣਾ ਨਹੀਂ।
ਤੇ ਮਸਾਂ ਹੀ ਬੱਚੇ ਮਾਰੇ ਬੱਚੇ। ਹਾਂ, ਬਹੁਤ ਜ਼ਿਆਦਾ ਕਿ ਮੇਰੇ ਤੇ ਬੱਸ ਵਿੱਚ ਦਿਲ ਨਹੀਂ ਆਇਆ।
ਕਿਵੇਂ ਦਾ ਮਾਹੌਲ ਸੀ, ਡਰ ਗਏ ਸੀ?
ਮੈਂ ਕਿਹਾ ਮੈਨੂੰ ਭਾਵੇਂ ਅਟੈਕ ਹੀ ਹੋ ਜਾਏ। ਮੇਰੀ ਨੂੰਹ ਕਹਿੰਦੀ, ਹਾਏ ਮੰਮੀ, ਤੈਨੂੰ ਸਾਂਭਣਾ ਕਿ ਬੱਚਿਆਂ ਨੂੰ ਸਾਂਭਣਾ?
ਹੂੰ।
ਤੇ ਬੱਚੇ ਬੱਚੇ ਮਹਾਂ ਭਲੇ, ਇਹਨੂੰ ਥੋੜਾ ਪਤਾ ਵੀ ਆਹ ਕੁਛ ਬਣ ਜਾਣਾ, ਤੇ ਮਹਾਰਾਜ ਨੇ ਬਚਾਇਆ।
ਜ਼ਬਰਦਸਤ ਧਮਾਕਾ, ਬਹੁਤ ਤਗੜਾ ਹੋਇਆ ਜ਼ਬਰਦਸਤ। ਇੱਕ ਹੋਰ ਛੋਟਾ ਜਿਹਾ ਵਿਚਾਰਾ ਉਹ ਵੀ।
ਹਾਂ
ਬੱਚੇ, ਛੋਟੇ ਬੱਚੇ ਫਿਰ ਬੱਚੇ
ਆ ਇੱਕ
ਹਾਂ, ਇੱਕ
ਰੋਣ ਲੱਗ ਗਏ
ਬੱਚਾ, ਹਾਂ ਛੋਟਾ ਬੱਚਾ ਕਾਕਾ ਸੁੱਤਾ ਇੱਕ।
ਹੋਰ ਵੀ ਇੱਕ ਬੱਚਾ ਛੋਟਾ ਜਿਹਾ
ਤੇ ਇਹ ਬੱਚਿਆਂ ਦਾ ਕਿਵੇਂ ਦਾ ਮਾਹੌਲ ਸੀਗਾ ਜਦੋਂ ਪਤਾ ਲੱਗਿਆ? ਇੱਕ ਡਰ ਗਏ?
ਆਏ ਬੜੇ ਰੋਏ, ਬੜੇ ਰੋਏ, ਉੱਚੀ ਉੱਚੀ ਰੋਣ ਲੱਗ ਪਏ।
ਹੂੰ
ਇਹਨੇ ਚੁੱਪ ਕਰਾਇਆ ਮੈਂ, ਹਾਂ
ਸੁੱਤਾ।
ਹੂੰ
ਸੌਂ ਗਿਆ ਉਹ। ਉਹ ਸਵੇਰ ਦਾ ਵੇਖਣ ਡਿਆ ਬਾਹਰ ਨਿਕਲ ਕੇ, ਤੇ ਇਹਨਾਂ ਨਾਲ ਗੱਲ ਕੀਤੀ ਆ।
ਹੂੰ
ਕੰਨ ਬੋਲੇ ਹੋ ਗਏ, ਧਮਾਕਾ ਜ਼ਬਰਦਸਤ ਸੀ ਬਹੁਤ ਜ਼ਿਆਦਾ।
ਕੰਨ
ਹੂੰ ਤੇ ਤੁਹਾਡੇ ਕੋਲ ਤੁਸੀਂ ਉਹ ਉਹ ਜਿਹੜੀ ਅ, ਕਹਿ ਰਹੇ ਸੀ ਤੁਹਾਡੇ ਕੋਲ ਪਏ ਸੀ?
ਹਾਂਜੀ ਹਾਂ
ਆ ਇਸ ਤਰ੍ਹਾਂ ਦੀ ਬੜੀਆਂ
ਇਹ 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 ਜਿਹੜੇ ਆ ਇਹ ਬਾਪੂ ਜੀ ਹੁਣਾਂ ਨੂੰ ਇਹ ਕਿੱਥੋਂ ਮਿ- ਜਿੱਥੇ ਧਮਾਕੇ ਵਾਲੀ ਥਾਂ ਤੋਂ?
ਹਾਂ ਹਾਂ, ਧਮਾਕੇ ਵਾਲੀ ਥਾਂ ਤੋਂ ਉੱਥੋਂ ਉੱਥੋਂ ਲਿਆਂਦੀ ਉਹਨੂੰ।
ਇਹ ਧਮਾਕੇ ਵਾਲੀ ਥਾਂ ਤੋਂ ਇਹ ਕੁਝ ਜਿਹੜੇ ਆ ਇਹ ਮਿਲੀਆਂ ਚਿੱਪਰਾਂ ਮਿਲੀਆਂ ਜਾਂ?
ਹਾਂਜੀ, ਜ਼ਬਰਦਸਤ ਹੋਇਆ ਕਿ ਅਲੱਗ ਅਲੱਗ ਕਮਾਦ ਕਾਲੇ ਸ਼ਾਹ ਧਰਤੀ ਸੜ ਗਈ ਉਹਨੇ ਉਹਨੇ ਕਮਾਦ ਹੀ ਸੜ ਗਏ ਨੇ, ਟੋਏ ਪਏ ਨੇ, ਤੁਸੀਂ ਜਾ ਕੇ ਵੇਖ ਸਕਦੇ ਹੋ।
ਹੂੰ ਹੂੰ
ਮੇਰੇ ਨਾਲ ਚੱਲੋ ਤੇ ਵੇਖੋ, ਦੋ ਉਧਰ ਨੇ, ਇੱਕ ਅੱਠ ਫੁੱਟ ਦਾ ਖੂਹ, ਇੱਕ ਚਾਰ ਫੁੱਟ ਦਾ, ਚਾਰ ਚਾਰ ਫੁੱਟ ਦੇ ਖੂਹ ਇੱਧਰ ਨੇ ਜਿਹੜੇ ਐਂ ਥਾਂ ਥੱਲੇ ਪੱਧਰੇ ਹੋ ਗਏ ਨੇ।
ਹੂੰ
ਤੇ ਸਾਡੇ ਉੱਤੋਂ ਹੀ ਲੰਘ ਕੇ ਗਿਆ ਜਹਾਜ਼, ਮੇਰੇ ਹਿਸਾਬ ਨਾਲ ਸਾਡੇ ਉੱਤੋਂ ਹੀ ਲੰਘ ਕੇ। ਇੰਨਾ ਜ਼ਬਰਦਸਤ, ਮਤਲਬ ਕੋਈ ਗੱਲ ਕਰਨ ਵਾਲੀ ਨਹੀਂ।
ਯਕਦਮ।
ਹੂੰ
ਇੰਨਾ ਠਾ ਠਾ ਚਾਰ ਪੰਜ ਵਾਰੀ ਹੋਇਆ।
ਹੂੰ
ਹਾਂਜੀ, ਖੂਹ ਪਾਤੇ ਨੇ ਤੇ ਸਾਡੇ ਤਾਂ ਕੰਨ ਬੋਲੇ ਹੋ ਗਏ ਜਦੋਂ ਸਾਡੇ ਉੱਤੋਂ ਹੀ ਲੰਘ ਕੇ ਗਿਆ। ਤੇ ਅਸੀਂ ਤੇ ਅਸੀਂ ਤਾਂ ਨਾ ਸਾਡੇ ਕੋਠੇ ਗਏ।
ਨਹੀਂ ਆਉਣ।
ਪਾਕਿਸਤਾਨ ਦੀ ਨਾਪਾਕ ਕੋਸ਼ਿਸ਼ ਨਾਕਾਮਯਾਬ ਕਰ ਦਿੱਤੀ ਗਈ, ਪਰ ਕਿਤੇ ਨਾ ਕਿਤੇ ਇਹ ਬੇ- ਬਹੁਤ ਵੱਡਾ ਹਾਦਸਾ ਹੋ ਸਕਦਾ ਸੀ ਅਗਰ ਇਹ ਜਿਹੜਾ ਧਮਾਕਾ ਪਿੰਡ ਦੇ ਵਿੱਚ ਹੁੰਦਾ, ਵਸੋਂ ਦੇ ਵਿੱਚ ਹੁੰਦਾ। ਮੈਂ ਤਸਵੀਰ ਦਿਖਾਉਣੀ ਚਾਹੂੰਗਾ ਕਿੰਨਾ ਗਹਿਰਾ ਖੱਡਾ ਬਣ ਗਿਆ ਗੁਰਦਾਸਪੁਰ ਦੇ ਏਰੀਏ ਦੇ ਵਿੱਚ। ਇਹ ਪਿੰਡ ਆ ਗੁਰਦਾਸਪੁਰ ਦਾ, ਇਹ ਪਿੰਡ ਆ ਸਰਹੱਦੀ ਜ਼ਿਲ੍ਹੇ ਦੇ ਵਿੱਚ। ਇਹ ਤੁਸੀਂ ਦੇਖ ਸਕਦੇ ਹੋ ਕਿੱਡਾ ਵੱਡਾ ਵਿਸਫੋਟਕ ਅ, ਧਮਾਕਾ ਹੋਇਆ ਜਿਹਦੇ ਨਾਲ ਇੰਨਾ ਗਹਿਰਾ ਖੱਡਾ ਹੋ ਗਿਆ। ਅਗਰ ਇਹ ਜਿਹੜਾ ਧਮਾਕਾ ਪਿੰਡ ਜਾਂ ਵਸੋਂ ਦੇ ਵਿੱਚ ਹੁੰਦਾ ਤਾਂ ਕਿੰਨਾ ਵੱਡਾ ਜਾਨੀ ਮਾਲੀ ਨੁਕਸਾਨ ਹੋ ਸਕਦਾ ਸੀ, ਪਰ ਪਾਕਿਸਤਾਨ ਆਪਣੀਆਂ ਨਾਪਾਕ ਹਰਕਤਾਂ ਤੋਂ ਕਾਮਯਾਬ ਨਹੀਂ ਹੋ ਸਕਦਾ।